ਜਾਖੜ ਇਹ ਦਾਅਵਾ ਕਰ ਰਹੇ ਨੇ ਕਿ ਜੇਕਰ ਇਹ ਗਰੰਟੀ ਮਿਲਦੀ ਹੈ ਤਾਂ ਕਿਸਾਨਾਂ ਨੂੰ, ਖਾਸ ਤੌਰ ਦੇ ਉੱਤੇ ਪੰਜਾਬ ਦੇ ਕਿਸਾਨਾਂ ਨੂੰ ਵੱਡਾ ਨੁਕਸਾਨ ਹੋਏਗਾ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਫੋਨ ਲਾਈਨ ਦੇ ਉੱਤੇ ਜੁੜੇ ਨੇ। ਤਾਂ ਰਵਿੰਦਰ, ਇਹ ਸੁਨੀਲ ਜਾਖੜ ਦੀ ਪ੍ਰਤੀਕਿਰਿਆ ਤੁਸੀਂ ਵੀ ਪੜ੍ਹੀ ਹੋਏਗੀ, ਜਿਸ ਤਰੀਕੇ ਦੇ ਨਾਲ ਉਹ ਜ਼ਿਕਰ ਕਰ ਰਹੇ ਨੇ ਕਿ ਜੇਕਰ ਕਾਨੂੰਨੀ ਗਰੰਟੀ ਮਿਲਦੀ ਹੈ ਤਾਂ ਪੰਜਾਬ ਦੇ ਕਿਸਾਨਾਂ ਨੂੰ ਨੁਕਸਾਨ ਹੋਏਗਾ।
ਬਿਲਕੁਲ, ਦੇਖੋ, ਜਿਸ ਤਰੀਕੇ ਨਾਲ ਮੀਡੀਆ ਬਿਆਨਾਂ ਦੇ ਵਿੱਚ ਗੱਲਬਾਤ ਸੁਨੀਲ ਜਾਖੜ, ਪੰਜਾਬ ਪ੍ਰਦੇਸ਼ ਬੀਜੇਪੀ ਦੀ ਇਕਾਈ ਦੇ ਜਿਹੜੇ ਪ੍ਰਧਾਨ ਹੈਗੇ ਨੇ, ਉਹਨਾਂ ਵੱਲੋਂ ਜੋ ਜ਼ਿਕਰ ਕੀਤਾ ਗਿਆ, ਉਹਦੇ ਵਿੱਚ ਇਹੀ ਗੱਲਬਾਤ ਕਹੀ ਗਈ ਹੈ ਕਿ ਜਿਹੜੇ ਐਮਐਸਪੀ ਗਰੰਟੀ ਕਾਨੂੰਨ ਦੇ ਨਾਲ ਪੰਜਾਬ ਨੂੰ ਬਹੁਤਾ ਫਾਇਦਾ ਨਹੀਂ ਹੋਏਗਾ, ਬਲਕਿ ਪੰਜਾਬ ਨੂੰ ਨੁਕਸਾਨ ਹੋਏਗਾ, ਤੇ ਕਿਉਂਕਿ ਇਹਦੇ ਨਾਲ ਪ੍ਰਤੀ ਏਕੜ ਖਰੀਦ ਜਿਹੜੀ ਕਾਨੂੰਨ ਇਹਦੇ ਨਾਲ ਲਾਗੂ ਹੋ ਜਾਏਗਾ, ਜਿਹਦੇ ਨਾਲ ਪੰਜਾਬ ਦੇ ਵਿੱਚੋਂ ਜਿਹੜੀ ਸਾਰੀ ਫਸਲ ਚੱਕਣ ਦੇ ਵਿੱਚ ਦਿੱਕਤ ਆਏਗੀ।
ਹੂੰ
ਇਸ ਤੋਂ ਇਲਾਵਾ ਉਹਨਾਂ ਨੇ ਇਜਲਾਸ ਸੱਦ ਕੇ ਇਸ ਮਸਲੇ ਦੇ ਉੱਤੇ ਚਰਚਾ ਕਰਨ ਦੀ ਗੱਲਬਾਤ ਵੀ ਕੀਤੀ ਹੈ ਤੇ ਨਾਲ ਹੀ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਜ਼ਾਹਿਰ ਕੀਤੀ ਹੈ।
ਹੂੰ ਰਵਿੰਦਰ, ਕਿਉਂਕਿ ਇੱਕ ਜ਼ਿਕਰ ਜਿਹੜਾ ਹੈ ਸੁਨੀਲ ਜਾਖੜ ਕਰ ਰਹੇ ਨੇ, ਤਾਂ ਸੁਨੀਲ ਜਾਖੜ ਪੰਜਾਬ ਸਰਕਾਰ ਨੂੰ ਇਹ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਪੰਜਾਬ ਵਿਧਾਨ ਸਭਾ ਦਾ ਇਜਲਾਸ ਸੱਦੇ, ਇਸ ਮਸਲੇ ਦੇ ਉੱਤੇ ਚਰਚਾ ਕਰੇ, ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਉੱਤੇ ਪੰਜਾਬ ਸਰਕਾਰ ਚਰਚਾ ਕਰੇ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੀ ਇਹ ਪ੍ਰਤੀਕਿਰਿਆ ਹੈ। ਪਰ ਸਵਾਲ ਇੱਥੇ ਇਹ ਹੈ ਕਿ ਜੇਕਰ ਪੰਜਾਬ ਸਰਕਾਰ ਕੋਈ ਚਰਚਾ ਕਰਦੀ ਵੀ ਹੈ, ਕਿ ਪੰਜਾਬ ਸਰਕਾਰ ਇਸ ਦੇ ਉੱਤੇ ਕੋਈ ਹਾਮੀ ਭਰੇਗੀ? ਪਰ ਫਿਲਹਾਲ ਕਿਉਂਕਿ ਕਿਸਾਨ ਕੇਂਦਰ ਦੇ ਕੋਲੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਮੋਰਚਾ ਲਗਾ ਕੇ ਬੈਠੇ ਨੇ, ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦਾ ਮੋਰਚਾ ਜਿਹੜਾ ਉਹ ਲੱਗਿਆ ਹੋਇਆ ਹੈ। ਪਰ ਇਸ ਸਭ ਦੇ ਦਰਮਿਆਨ ਸੁਨੀਲ ਜਾਖੜ ਦੀ ਜਿਹੜੀ ਪ੍ਰਤੀਕਿਰਿਆ ਉਹ ਸਾਹਮਣੇ ਆਈ ਹੈ। ਤਾਂ ਮੇਰੇ ਸਹਿਯੋਗੀ ਰਵਿੰਦਰ ਮੀਤ ਜੁੜੇ ਹੋਏ ਨੇ। ਤਾਂ ਰਵਿੰਦਰ, ਇੱਕ ਪ੍ਰਤੀਕਿਰਿਆ ਸੁਨੀਲ ਜਾਖੜ ਦੀ ਹੈ ਕਿ ਜੇਕਰ ਪੰਜਾਬ ਸਰਕਾਰ ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਐਮਐਸਪੀ ਕਾਨੂੰਨੀ ਗਰੰਟੀ ਦੇ ਉੱਤੇ ਉਹ ਕਹਿ ਰਹੇ ਨੇ ਕਿ ਪੰਜਾਬ ਵਿਧਾਨ ਸਭਾ ਦਾ ਇਜਲਾਸ ਸੱਦਿਆ ਜਾਏ, ਜੇਕਰ ਪੰਜਾਬ ਸਰਕਾਰ ਚਲੋ ਮੰਨ ਲਿਆ ਕਿ ਇਜਲਾਸ ਸੱਦ ਲੈਂਦੀ ਹੈ, ਚਰਚਾ ਕਰ ਲੈਂਦੀ ਹੈ, ਅੱਗੇ ਕੀ ਹੋਏਗਾ?
ਬਿਲਕੁਲ, ਦੇਖੋ, ਜਿਸ ਤਰੀਕੇ ਦੀ ਮੰਗ ਕੀਤੀ ਗਈ ਆ ਉਹਦੇ ਤੋਂ ਇੱਕ ਗੱਲ ਕਲੀਅਰ ਹੈਗੀ, ਸੁਨੀਲ ਜਾਖੜ ਜਿਹੜੇ ਹੈਗੇ ਆ, ਜਿਹੜੇ ਗਰੰਟੀ ਕਾਨੂੰਨ ਹੈਗੇ ਨੇ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਹੈਗੇ। ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਇਹ ਬਿਆਨ ਜਾਰੀ ਕੀਤੇ ਨੇ, ਜਿਹੜੇ ਮੀਡੀਆ ਨਾਲ ਗੱਲਬਾਤ ਕਰਕੇ ਉਹਨਾਂ ਨੇ ਕਿਹਾ ਕਿ ਜਿਹੜੇ ਐਮਐਸਪੀ ਗਰੰਟੀ ਕਾਨੂੰਨ ਦਾ ਫਾਇਦਾ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਹੋਏਗਾ, ਬਲਕਿ ਪੰਜਾਬ ਦੇ ਕਿਸਾਨਾਂ ਨੂੰ ਇਸ ਦਾ ਨੁਕਸਾਨ ਹੋਏਗਾ, ਕਿਉਂਕਿ ਪ੍ਰਤੀ ਏਕੜ ਖਰੀਦ ਕਾਨੂੰਨ ਦੇ ਤਹਿਤ ਫਿਰ ਪੂਰੇ ਦੇਸ਼ ਦੇ ਵਿੱਚੋਂ ਫਸਲ ਖਰੀਦੀ ਜਾਏਗੀ।
ਹੂੰ
ਇਹਦੇ 'ਚ ਟੈਕਨੀਕਲੀ ਅਗਰ ਗੱਲਬਾਤ ਕਰੀਏ ਤਾਂ ਪੰਜਾਬ ਤੇ ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਕੁਝ ਇਲਾਕੇ ਜਿਹੜੇ ਹੈਗੇ ਉੱਥੇ ਹੀ ਐਮਐਸਪੀ ਦਾ ਜਿਹੜਾ ਕਾਨੂੰਨ ਹੈਗਾ ਉਹ ਲਾਗੂ ਹੁੰਦਾ, ਐਮਐਸਪੀ ਦਿੱਤੀ ਜਾਂਦੀ ਹੈ।
ਹੂੰ
ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਕਿਤੇ ਐਮਐਸਪੀ ਦਾ ਪ੍ਰਾਵਧਾਨ ਜਿਹੜਾ ਨਹੀਂ ਹੈਗਾ। ਤਾਂ ਇਸੇ ਚੀਜ਼ਾਂ ਨੂੰ ਆਧਾਰ ਬਣਾ ਕੇ ਸੁਨੀਲ ਜਾਖੜ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਖਰੀਦ ਹੋਏਗੀ ਫਿਰ ਸਾਰੇ ਦੇਸ਼ ਦੇ ਵਿੱਚੋਂ ਖਰੀਦ ਹੋਏਗੀ, ਕਿਉਂਕਿ ਤਰਤਾਲੀ ਹਜ਼ਾਰ ਕਰੋੜ ਰੁਪਏ ਝੋਨੇ ਦੀ ਜਿਹੜੀ ਕੈਸ਼ ਕ੍ਰੈਡਿਟ ਲਿਮਟ ਪੰਜਾਬ ਨੂੰ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਛੱਤੀ ਹਜ਼ਾਰ ਕਰੋੜ ਰੁਪਏ ਦਾ ਕਣਕ ਦੀ ਖਰੀਦ ਲਈ ਕੈਸ਼ ਕ੍ਰੈਡਿਟ ਲਿਮਟ ਦਿੱਤੀ ਜਾਂਦੀ ਹੈ।
ਹੂੰ
ਉਹਦੇ ਨਾਲ ਪੰਜਾਬ ਦੇ ਵਿੱਚੋਂ ਜ਼ਿਆਦਾ ਫਸਲ ਨਹੀਂ ਖਰੀਦੀ ਜਾਏਗੀ। ਇਸ ਤੇ ਵਿਧਾਨ ਸਭਾ ਦੇ ਵਿੱਚ ਚਰਚਾ ਹੋਣੀ ਚਾਹੀਦੀ ਹੈ, ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਵਿਚਾਰ ਦਿੱਤੇ ਜਾਣੇ ਚਾਹੀਦੇ, ਇਸ ਕਰਕੇ ਇਜਲਾਸ ਬਣਾਉਣਾ ਚਾਹੀਦਾ। ਇਸ ਤਰੀਕੇ ਦਾ ਦਾਅਵਾ ਉਹਨਾਂ ਨੇ ਕੀਤਾ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਡੱਲੇਵਾਲ ਜਿਸ ਤਰੀਕੇ ਨਾਲ ਮਰਨ ਵਰਤ ਤੇ ਬੈਠੇ ਹੋਏ ਨੇ, ਇਸ ਦੇ ਉੱਤੇ ਵੀ ਚਿੰਤਾ ਜ਼ਾਹਿਰ ਕੀਤੀ ਗਈ ਹੈ ਉਹਨਾਂ ਵੱਲੋਂ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਉਹ ਚਿੰਤਤ ਨਜ਼ਰ ਆਏ।
ਹੂੰ
ਲੇਕਿਨ ਹਰ ਮਸਲਾ ਬੇਹੱਦ ਜ਼ਿਆਦਾ ਵੱਡਾ ਹੈ, ਪੰਜਾਬ ਸਰਕਾਰ ਨੂੰ ਵੀ ਸਿੱਧੇ ਹੱਥ।
ਪਰ ਰਵਿੰਦਰ, ਕਿਉਂਕਿ ਮਸਲਾ ਬਿਲਕੁਲ ਮਸਲਾ ਵੱਡਾ ਹੈ, ਡੱਲੇਵਾਲ ਭੁੱਖ ਹੜਤਾਲ ਦੇ ਉੱਤੇ ਨੇ, ਪਰ ਇਸ ਸਭ ਦੇ ਦਰਮਿਆਨ ਜੇਕਰ ਸੁਨੀਲ ਜਾਖੜ ਦੇ ਬਿਆਨ ਨੂੰ ਵੇਖਿਆ ਜਾਵੇ ਤਾਂ ਉਹ ਕਹਿ ਰਹੇ ਨੇ ਕਿ ਨੁਕਸਾਨ ਹੋਏਗਾ ਜੇਕਰ ਐਮਐਸਪੀ ਦੀ ਕਾਨੂੰਨੀ ਗਾਰੰਟੀ ਮਿਲਦੀ ਹੈ। ਪਰ ਇਹ ਵੀ ਗੱਲ ਬੜੀ ਲਾਜ਼ਮੀ ਹੈ ਕਿਉਂਕਿ ਪੰਜਾਬ, ਹਰਿਆਣਾ ਅਜਿਹੇ ਸੂਬੇ ਨੇ ਜਿਹੜੇ ਵੱਡੇ ਪੱਧਰ ਦੇ ਉੱਤੇ ਝੋਨਾ, ਕਣਕ ਉਗਾਉਂਦੇ ਨੇ, ਪੂਰੇ ਦੇਸ਼ ਦੇ ਵਿੱਚ ਜਾਂ ਬਾਹਰਲੇ ਸੂਬਿਆਂ ਤੱਕ ਇਸ ਦੀ ਜਿਹੜੀ ਸਪਲਾਈ ਹੈ ਉਹ ਹੁੰਦੀ ਹੈ। ਤਾਂ ਅਜਿਹੇ ਦੇ ਵਿੱਚ ਜੇਕਰ ਕਿਉਂਕਿ ਐਮਐਸਪੀ ਦੀ ਕਾਨੂੰਨੀ ਗਾਰੰਟੀ ਮਿਲਦੀ ਹੈ, ਜਿਹੜੇ ਦੂਜੇ ਸੂਬੇ ਨੇ ਉਹ ਵੱਖੋ-ਵੱਖ ਤਰੀਕੇ ਦੀਆਂ ਫਸਲਾਂ ਉਗਾਉਂਦੇ ਨੇ, ਉਹਨਾਂ ਦੇ ਉਹਨਾਂ ਨੂੰ ਭਾਅ ਮਿਲਦੇ ਨੇ, ਪਰ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਫਸਲਾਂ ਜਿਹੜੀਆਂ ਨੇ ਉਗਾਈਆਂ ਜਾਂਦੀਆਂ ਨੇ, ਦੂਜੇ ਸੂਬਿਆਂ ਤੱਕ ਭੇਜੀਆਂ ਜਾਂਦੀਆਂ ਨੇ, ਤਾਂ ਅਜਿਹੇ ਦੇ ਵਿੱਚ ਪੰਜਾਬ ਨੂੰ ਨੁਕਸਾਨ ਵਾਲੀ ਗੱਲ ਕਿਵੇਂ ਆ ਗਈ?
ਬਿਲਕੁਲ, ਦੇਖੋ ਜਿਸ ਤਰੀਕੇ ਦੇ ਤਰਕ ਦਿੱਤੇ ਜਾਂਦੇ ਨੇ, ਕਿਉਂਕਿ ਮੰਡੀਕਰਨ ਸਿਸਟਮ ਪੰਜਾਬ ਹਰਿਆਣਾ ਦੇ ਵਿੱਚ ਹੀ ਹੈਗਾ, ਪੰਜਾਬ ਤੇ ਹਰਿਆਣਾ ਦੇ ਵਿੱਚ ਹੀ ਮੰਡੀਕਰਨ ਦੇ ਰਾਹੀਂ ਪ੍ਰੋਕਿਉਰਮੈਂਟ ਕੀਤੀ ਜਾਂਦੀ ਹੈ ਤੇ ਇਸ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਆਪਰੇਸ਼ਨ ਵੀ ਦੱਸਿਆ ਜਾਂਦਾ।
ਜੀ। ਹੂੰ
ਇਹਨਾਂ ਦੋ ਸਟੇਟਾਂ ਦੇ ਵਿੱਚੋਂ ਪੰਜਾਬ ਐਸੀ ਲਾਰਜੈਸਟ ਸਟੇਟ ਹੈਗੀ ਆ ਜਿੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰੋਕਿਉਰਮੈਂਟ ਹੁੰਦੀ ਹੈ।
ਹੂੰ
ਤਾਂ ਇਹਦੇ ਚ ਲੌਜੀਕ ਇਹ ਦਿੱਤਾ ਜਾ ਰਿਹਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਗਿਆ, ਪ੍ਰਤੀ ਏਕੜ ਖਰੀਦ ਕਾਨੂੰਨ ਜਿਹੜਾ ਲਾਗੂ ਇੰਪਲੀਮੈਂਟੇਸ਼ਨ ਦੀ ਗੱਲਬਾਤ ਹੈ, ਇਸ ਕਰਕੇ ਤਰਕ ਦਿੱਤਾ ਜਾ ਰਿਹਾ ਕਿਉਂਕਿ ਅਗਰ ਦੋ ਸਟੇਟਾਂ ਦੇ ਵਿੱਚੋਂ ਪੂਰਾ ਦੇਸ਼ ਪੰਜਾਹ ਪਰਸੈਂਟ ਤੋਂ ਉੱਪਰ ਜਿਹੜਾ ਹੈਗਾ ਸੈਂਟਰ ਪੂਲ ਦੇ ਵਿੱਚ ਅਨਾਜ ਪਾਉਂਦਾ, ਤਾਂ ਅਗਰ ਜਦੋਂ ਗਰੰਟੀ ਕਾਨੂੰਨ ਲਾਗੂ ਹੋ ਜਾਏਗਾ ਫਿਰ ਪੂਰੇ ਦੇਸ਼ ਦੇ ਵਿੱਚ ਗਰੰਟੀ ਕਾਨੂੰਨ ਲਾਗੂ ਹੋ ਜਾਏਗਾ, ਫਿਰ ਹਰ ਸਟੇਟ ਦੇ ਵਿੱਚੋਂ ਫਸਲ ਚੱਕਣੀ ਜ਼ਰੂਰੀ ਹੋ ਜਾਏਗੀ, ਉਹਦੀ ਗਰੰਟੀ ਹੋ ਜਾਏਗੀ।
ਹੂੰ
ਤਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਫਸਲ ਚੱਕੀ ਜਾਏਗੀ ਉਹ ਉਸੇ ਹਿਸਾਬ ਨਾਲ ਚੱਕੀ ਜਾਏਗੀ ਜਿੰਨਾ ਕੁ ਸੈਂਟਰ ਨੂੰ ਜਿੰਨਾ ਕੁ ਜ਼ਰੂਰਤ ਹੈਗੀ ਆ ਅਨਾਜ ਦੀ, ਫਿਰ ਉਹ ਸਾਰੇ ਸਟੇਟਾਂ ਦੇ ਵਿੱਚੋਂ ਅਨਾਜ ਚੱਕਿਆ ਜਾਏਗਾ।
ਹੂੰ
ਤਾਂ ਜਿਹੜਾ ਪੰਜਾਬ ਦੇ ਵਿੱਚ ਹੁਣ ਵੱਡੀ ਗਿਣਤੀ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਜਿਹੜਾ ਅਨਾਜ ਚੱਕਿਆ ਜਾਂਦਾ, ਤਾਂ ਉਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਫਿਰ ਪੰਜਾਬ ਦੇ ਵਿੱਚੋਂ ਘੱਟ ਅਨਾਜ ਚੱਕਿਆ ਜਾਏਗਾ। ਫਿਰ ਯਾਨੀ ਕਿ ਦੂਜੇ ਸਟੇਟਾਂ ਦੇ ਵਿੱਚੋਂ ਵੀ ਉਸੇ ਪੱਧਰ ਤੇ, ਮੱਧ ਪ੍ਰਦੇਸ਼ ਦੀ ਗੱਲ ਕਰ ਲਓ, ਰਾਜਸਥਾਨ ਦੀ ਗੱਲ ਕਰ ਲਓ, ਜਾਂ ਫਿਰ ਯੂਪੀ ਇੱਕ ਬਹੁਤ ਵੱਡਾ ਸਟੇਟ ਆ ਉਸ ਦੀ ਗੱਲ ਕਰ ਲਓ, ਬਿਹਾਰ ਦੇ ਵਿੱਚ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਹੁਣ ਕਿਉਂਕਿ ਪੰਜਾਬ ਦੇ ਵਿੱਚ ਐਮਐਸਪੀ ਮਿਲਦੀ ਹੈ ਤਾਂ ਯੂਪੀ ਦੇ ਵਿੱਚੋਂ, ਬਿਹਾਰ ਦੇ ਵਿੱਚੋਂ ਵੀ ਲੋਕ ਜਿਹੜੇ ਵਪਾਰੀ ਆ ਕਿਸਾਨਾਂ ਤੋਂ ਖਰੀਦ।
ਹੂੰ ਹੂੰ ਪਰ ਪਰ ਰਵਿੰਦਰ, ਇੱਕ ਚੀਜ਼ ਇੱਕ ਚੀਜ਼ ਸਮਝਣੀ ਵੀ ਬਹੁਤ ਇੰਪੋਰਟੈਂਟ ਹੋਏਗੀ ਰਵਿੰਦਰ, ਕਿਉਂਕਿ ਹਰ ਸੂਬੇ ਦੇ ਵਿੱਚ ਵੱਖਰੇ ਤੌਰ ਦੇ ਉੱਤੇ ਖੇਤੀ ਹੁੰਦੀ ਹੈ, ਹਰ ਸੂਬੇ ਦੇ ਵਿੱਚ ਇੱਕ ਤਰ੍ਹਾਂ ਦੀ ਖੇਤੀ ਨਹੀਂ ਹੁੰਦੀ। ਕਿਸੇ ਜਗ੍ਹਾ ਦੇ ਉੱਤੇ ਕਣਕ ਜ਼ਿਆਦਾ ਹੁੰਦੀ ਹੈ, ਝੋਨਾ ਜ਼ਿਆਦਾ ਹੁੰਦਾ ਹੈ, ਕਿਤੇ ਸਬਜ਼ੀਆਂ ਜ਼ਿਆਦਾ ਹੁੰਦੀਆਂ ਨੇ, ਯਾਨੀ ਕਿ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈ ਵੱਖੋ-ਵੱਖ ਤਰੀਕੇ ਦੇ ਨਾਲ ਖੇਤੀ ਹੋਏਗੀ ਤੇ ਜਿਹੜਾ ਉਤਪਾਦਨ ਹੋਏਗਾ ਉਹਦੀ ਖਰੀਦ ਵੀ ਵੱਖੋ-ਵੱਖ ਤਰੀਕੇ ਦੇ ਨਾਲ ਹੋਏਗੀ। ਦੂਜੀ ਗੱਲ, ਪੰਜਾਬ ਨੂੰ ਬ੍ਰੈਡ ਬਾਸਕਟ ਆਫ ਇੰਡੀਆ ਵੀ ਕਿਹਾ ਜਾਂਦਾ ਹੈ, ਕਣਕ ਦੀ ਵੱਡੇ ਪੱਧਰ ਦੇ ਉੱਤੇ ਇੱਥੇ ਪੈਦਾਵਾਰ ਹੁੰਦੀ ਹੈ। ਤਾਂ ਇੱਕ ਗੱਲ ਤਾਂ ਯਕੀਨੀ ਤੌਰ ਦੇ ਉੱਤੇ ਜੇਕਰ ਕਾਨੂੰਨੀ ਗਾਰੰਟੀ ਮਿਲਦੀ ਹੈ ਤਾਂ ਜਿਹੜੀ ਸਟੇਟਸ ਦੇ ਵਿੱਚ ਜਿਹੜੀ ਚੀਜ਼ ਜਾਂ ਜਿਹੜੀ ਫਸਲ ਵੱਧ ਉਗਾਈ ਜਾਂਦੀ ਹੈ ਉੱਥੋਂ ਜ਼ਿਆਦਾ ਉਸ ਨੂੰ ਪ੍ਰੋਕਿਉਰ ਕੀਤਾ ਜਾਏਗਾ, ਇਹ ਚੀਜ਼ ਤਾਂ ਸਾਫ਼ ਹੈ।
ਬਿਲਕੁਲ, ਦੇਖੋ, ਇਹਦੇ ਵਿੱਚ ਜਿਹੜਾ ਤਰਕ ਹੈਗਾ, ਇਹਦੇ 'ਚ ਇਹ ਤਰਕ ਹੈਗਾ ਕਿਉਂਕਿ ਜਿਹੜਾ ਦੇਸ਼ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਪ੍ਰੋਕਿਉਰਮੈਂਟ ਕੀਤੀ ਜਾਂਦੀ ਹੈ, ਉਹ ਕਣਕ ਤੇ ਚਾਵਲ ਦੀ ਪ੍ਰੋਕਿਉਰਮੈਂਟ ਕੀਤੀ ਜਾਂਦੀ ਹੈ, ਜਿਹੜਾ ਕਿ ਮੱਧ ਪ੍ਰਦੇਸ਼ ਦੇ ਵਿੱਚ ਵੀ ਬਹੁਤ ਹੁੰਦਾ, ਯੂਪੀ 'ਚ ਵੀ ਬਹੁਤ ਹੁੰਦਾ, ਬਿਹਾਰ 'ਚ ਵੀ, ਇਸ ਤੋਂ ਇਲਾਵਾ ਬੰਗਾਲ ਦੇ ਵਿੱਚ ਜਾਂ ਹੋਰ ਕਈ ਸਟੇਟ ਹੈਗੇ ਨੇ ਜਿਨ੍ਹਾਂ ਦੇ ਵਿੱਚ ਚਾਵਲ ਤੇ ਕਣਕ ਉਗਾਈ ਜਾਂਦੀ ਹੈ।
ਹੂੰ ਹੂੰ
ਤਾਂ ਇਹ ਵੱਡਾ ਮਸਲਾ ਇਹ ਹੈਗਾ ਕਿ ਇਹ ਜਿਹੜੀਆਂ ਦੋ ਫਸਲਾਂ ਹੈਗੀਆਂ, ਅਗਰ ਇਹਨਾਂ ਦੋ ਫਸਲਾਂ ਦੀ ਜਿਹੜੀ ਪ੍ਰੋਕਿਉਰਮੈਂਟ ਕੀਤੀ ਜਾਂਦੀ ਹੈ, ਇਹਨਾਂ ਤੇ ਬਹੁਤ ਵੱਡੇ ਪੱਧਰ ਤੇ ਅਸਰ ਪਏਗਾ, ਕਿਉਂਕਿ ਪੰਜਾਬ 'ਚ ਇਹੀ ਦੋ ਫਸਲਾਂ ਨੇ ਜਿਨ੍ਹਾਂ ਦੀ ਖਰੀਦ ਪੂਰੇ ਵੱਡੇ ਪੱਧਰ ਦੇ ਉੱਤੇ ਪ੍ਰੋਕਿਉਰਮੈਂਟ ਕੀਤੀ ਜਾਂਦੀ ਹੈ।
ਹੂੰ
ਤਾਂ ਫਿਰ ਇਹ ਦੋ ਫਸਲਾਂ ਜਿਹੜੀਆਂ ਉਹ ਬਾਕੀ ਜਿਹੜੇ ਸਟੇਟਾਂ ਦੇ ਵਿੱਚੋਂ ਵੀ ਚੱਕੀਆਂ ਜਾਣਗੀਆਂ।
ਹੂੰ
ਹੁਣ ਗੱਲਬਾਤ ਕੀਤੀ ਕਿ ਵੱਖ-ਵੱਖ ਫਸਲੀ ਵਿਭਿੰਨਤਾ ਦੀ, ਜਿਹੜੇ ਵੱਖ-ਵੱਖ ਸੂਬਿਆਂ ਦੇ ਵਿੱਚ ਕਿਤੇ ਨਾਰੀਅਲ ਬਹੁਤ ਵੱਡੇ ਪੱਧਰ ਤੇ ਉਗਾਇਆ ਜਾਂਦਾ, ਕਿਤੇ ਸਰੋਂ ਬਹੁਤ ਵੱਡੇ ਪੱਧਰ ਤੇ ਉਗਾਈ ਜਾਂਦੀ ਆ। ਬਹੁਤ ਅਲੱਗ-ਅਲੱਗ ਸਟੇਟ ਹੈਗੇ ਨੇ ਜਿੱਥੇ ਅਲੱਗ-ਅਲੱਗ ਫਸਲਾਂ ਜਿਹੜੀਆਂ ਉਗਾਈਆਂ ਜਾਂਦੀਆਂ। ਤਾਂ ਉਸ ਦੇ ਉੱਤੇ ਵੀ ਡਾਈਵਰਸੀਫਿਕੇਸ਼ਨ ਸੁਨੀਲ ਜਾਖੜ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ 'ਚ ਵੀ ਡਾਈਵਰਸੀਫਿਕੇਸ਼ਨ ਹੋਣੀ ਚਾਹੀਦੀ ਹੈ। ਬਾਕੀ ਸਟੇਟਾਂ ਦੇ ਵਿੱਚ ਜਿਹੜੀ ਅਲੱਗ-ਅਲੱਗ ਫਸਲਾਂ, ਸਬਜ਼ੀਆਂ, ਫਰੂਟ ਜਿਹੜੇ ਉਗਾਏ ਜਾਂਦੇ, ਪੰਜਾਬ 'ਚ ਵੀ ਉਗਾਏ ਜਾ ਸਕਦੇ ਨੇ।
ਹੂੰ
ਤਾਂ ਉਸ ਦੇ ਉੱਤੇ ਧਿਆਨ ਦੇਣ ਦੀ ਲੋੜ ਆ, ਪੰਜਾਬ ਸਰਕਾਰ ਨੂੰ ਇਸ ਦੇ ਉੱਤੇ ਵੀ ਚਰਚਾ ਕੀਤੀ ਜਾਣੀ ਚਾਹੀਦੀ ਆ। ਤਾਂ ਇਹ ਤਰੀਕੇ ਦੇ ਤਰਕ ਤਰਕ ਜਿਹੜੇ ਆ ਉਹ ਦਿੱਤੇ ਜਾ ਰਹੇ ਆ।
ਹੂੰ
ਜਿਵੇਂ ਤੁਸੀਂ ਲਗਾਤਾਰ ਜ਼ਿਕਰ ਕਰ ਰਹੇ ਹੋ ਕਣਕ ਤੇ ਚਾਵਲ ਦਾ, ਇਹ ਜਿਹੜੀਆਂ ਦੋ ਫਸਲਾਂ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਲਾਰਜੈਸਟ ਸਕੇਲ ਦੇ ਉੱਤੇ ਪ੍ਰੋਕਿਉਰ ਕੀਤੀਆਂ ਜਾਂਦੀਆਂ, ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਨੂੰ ਐਕਸਪੋਰਟ ਕੀਤਾ ਜਾਂਦਾ, ਤਾਂ ਉਹਦਾ ਫਾਇਦਾ ਪੰਜਾਬ ਨੂੰ ਹੁੰਦਾ।
ਹੂੰ
ਤਾਂ ਇਸ ਗੱਲ ਨੂੰ ਲੈ ਕੇ ਹੁਣ ਜਦੋਂ ਸੁਨੀਲ ਜਾਖੜ ਸਾਹਮਣੇ ਆਉਣਗੇ, ਕਈ ਸਾਰੇ ਸਵਾਲ ਉਹਨਾਂ ਤੋਂ ਹੋਰ ਵੀ ਪੁੱਛੇ ਜਾਣਗੇ ਜਿਹੜੇ ਇਸ ਮੀਡੀਆ ਬਿਆਨ ਦੇ ਵਿੱਚ।
ਕਿਉਂਕਿ ਰਵਿੰਦਰ, ਕਿਸਾਨ ਵੀ ਇਸੇ ਤਰੀਕੇ ਦਾ ਪਿਛਲੇ ਸਮੇਂ ਦੇ ਵਿੱਚ ਜ਼ਿਕਰ ਕਰਦੇ ਰਹੇ ਨੇ ਕਿ ਜੇਕਰ ਉਹਨਾਂ ਨੂੰ ਕੋਈ ਬਦਲ ਦਿੱਤਾ ਜਾਵੇ, ਉਹਨਾਂ ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ, ਤਾਂ ਕਣਕ ਝੋਨੇ ਦੇ, ਖਾਸ ਤੌਰ ਦੇ ਉੱਤੇ ਝੋਨੇ ਦਾ ਬਦਲ ਲੈ ਕੇ ਆਉਣਗੇ। ਤੁਹਾਨੂੰ ਯਾਦ ਹੋਵੇਗਾ ਮੁੱਖ ਮੰਤਰੀ ਭਗਵੰਤ ਮਾਨ ਨੇ ਮੂੰਗੀ ਲਗਾਉਣ ਦੇ ਲਈ ਕਿਸਾਨਾਂ ਨੂੰ ਕਿਹਾ ਸੀ, ਪਰ ਜਦੋਂ ਮੂੰਗੀ ਦੇ ਭਾਅ ਨਾ ਮਿਲੇ ਕਿਸਾਨਾਂ ਨੂੰ, ਕਿਸਾਨ ਨਾਮੋਸ਼ ਹੋਏ, ਕਿਸਾਨਾਂ ਨੇ ਫਿਰ ਤੋਂ ਮੂੰਗੀ ਲਗਾਉਣੀ ਜਿਹੜੀ ਹੈ ਉਗਾਉਣੀ ਉਹ ਛੱਡ ਦਿੱਤੀ। ਤਾਂ ਅਜਿਹੇ ਦੇ ਵਿੱਚ ਜੇਕਰ ਉਹਨਾਂ ਨੂੰ ਬਣਦਾ ਜਿਹੜਾ ਕਿਸਾਨਾਂ ਦਾ ਕਿਸੇ ਵੀ ਫਸਲ ਨੂੰ ਲੈ ਕੇ ਮੁਆਵਜ਼ਾ ਹੋਏਗਾ, ਤਾਂ ਜੇਕਰ ਕਿਸਾਨਾਂ ਨੂੰ ਮਿਲੇ ਤਾਂ ਕਿਸਾਨ ਉਗਾਉਣਗੇ।
ਬਿਲਕੁਲ, ਦੇਖੋ, ਇਹ ਬਿਲਕੁਲ ਵਾਜਬ ਸਵਾਲ ਹੈਗਾ ਕਿਸਾਨੀ ਦੇ ਪੱਧਰ ਨੂੰ ਲੈ ਕੇ ਕਿ ਜਿਹੜੀਆਂ ਬਾਕੀ ਫਸਲਾਂ, ਚਾਹੇ ਉਹ ਮੱਕੀ ਹੋਵੇ, ਮੂੰਗੀ ਹੋਵੇ ਜਾਂ ਫਿਰ ਸੂਰਜਮੁਖੀ ਹੋਵੇ ਜਾਂ ਹੋਰ ਬਹੁਤ ਸਾਰੀਆਂ ਐਸੀਆਂ ਫਸਲਾਂ ਹੈਗੀਆਂ ਨੇ ਜਿਨ੍ਹਾਂ ਦੇ ਉੱਤੇ ਨਾ ਸਬਜ਼ੀਆਂ ਦੇ ਉੱਤੇ ਨਾ ਫਰੂਟ ਦੇ ਉੱਤੇ ਐਮਐਸਪੀ ਸਹੀ ਤਰੀਕੇ ਨਾਲ ਮਿਲਦਾ। ਅਗਰ ਮੱਕੀ ਦੀ ਗੱਲ ਕਰੀਏ ਤਾਂ ਮੱਕੀ ਸੱਤ ਸੌ ਰੁਪਏ ਪ੍ਰਤੀ ਕੁਇੰਟਲ ਆਮ ਤੌਰ ਤੇ ਮੰਡੀਆਂ ਦੇ ਵਿੱਚ ਵਿਕਦੀ ਹੋਈ ਦਿਖਾਈ ਦਿੰਦੀ ਹੈ।
ਹੂੰ
ਐਮਐਸਪੀ ਹਾਲਾਂਕਿ ਉਸ ਦੀ ਅਠਾਰਾਂ ਸੌ ਉੱਨੀ ਸੌ ਦੇ ਗੇੜ ਦੇ ਵਿੱਚ ਹੈ, ਲੇਕਿਨ ਕਿਸਾਨਾਂ ਨੂੰ ਉਸ ਦਾ ਮੁੱਲ ਨਹੀਂ ਮਿਲਦਾ। ਜੇਕਰ ਤੁਸੀਂ ਮੂੰਗੀ ਦਾ ਵੀ ਕੀਤਾ, ਮੂੰਗੀ ਵੀ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਖੁਦ ਆਪਣੇ ਪੱਧਰ ਤੇ ਚੱਕਾਂਗੇ, ਤੁਸੀਂ ਬੀਜੋ।
ਜੀ
ਬਾਅਦ ਦੇ ਵਿੱਚ ਖੇਤੀਬਾੜੀ ਮੰਤਰੀ ਵੱਲੋਂ ਇਹ ਕਿਹਾ ਗਿਆ ਕਿ ਇਹ ਪੋਸੀਬਲ ਨਹੀਂ ਹੈਗਾ ਟੈਕਨੀਕਲ ਤਰੀਕੇ ਦੇ ਨਾਲ ਕਿ ਅਸੀਂ ਐਮਐਸਪੀ ਦੇ ਉੱਤੇ ਮੂੰਗੀ ਖਰੀਦ ਪਾਈਏ। ਹਾਲਾਂਕਿ ਬਹੁਤ ਵੱਡੇ ਪੱਧਰ ਤੇ ਕਿਸਾਨਾਂ ਨੇ ਬੀਜੀ। ਜਿਹੜੀ ਬਾਕੀ ਫਸਲਾਂ, ਚਾਹੇ ਸਬਜ਼ੀਆਂ ਹੈਗੀਆਂ ਜਾਂ ਫਿਰ ਫਰੂਟ ਹੈਗੇ ਨੇ, ਅਗਰ ਇਹ ਕਿਸਾਨ ਬੀਜਦੇ ਨੇ ਤਾਂ ਉਹਨਾਂ ਨੂੰ ਸਹੀ ਮੁੱਲ ਨਹੀਂ ਮਿਲਦਾ। ਇੱਕ ਸੀਜ਼ਨ ਦੇ ਵਿੱਚ ਆਲੂ ਦੀ ਕੀਮਤ ਪੰਜਾਹ ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਜਾਂਦੀ ਹੈ ਤੇ ਦੂਜੇ ਸੀਜ਼ਨ ਦੇ ਵਿੱਚ ਕਈ ਵਾਰ ਰੋਡ ਦੇ ਉੱਤੇ ਵੀ ਸਿੱਟਣੇ ਪੈਂਦੇ ਆ ਟਰਾਲੀਆਂ ਭਰ ਕੇ।
ਬਿਲਕੁਲ
ਤਾਂ ਇਹ ਜਿਹੜੀ ਦਿੱਕਤ ਹੈ, ਸਭ ਤੋਂ ਵੱਡੀ ਦਿੱਕਤ ਇਹ ਹੈਗੀ ਹੈ ਕਿ ਡਿਵਰਸਿਫਿਕੇਸ਼ਨ ਦੇ ਵਿੱਚ ਅਗਰ ਕਿਸਾਨ ਆਲੂ ਜਾਂ ਸਬਜ਼ੀਆਂ ਜਾਂ ਫਰੂਟ ਜਾਂ ਫਿਰ ਹੋਰ ਸੂਰਜਮੁਖੀ ਜਾਂ ਫਿਰ
ਜੀ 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 ਠੀਕ ਹੈ ਰਵਿੰਦਰ, ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਫਿਲਹਾਲ ਸੁਨੀਲ ਜਾਖੜ ਜਿਨ੍ਹਾਂ ਦਾ ਇਹ ਪ੍ਰਤੀਕਿਰਿਆ ਸਾਹਮਣੇ ਆਈ ਹੈ, ਤਾਂ ਆਪਣੇ ਆਪ ਦੇ ਵਿੱਚ ਕਿਉਂਕਿ ਕਿਸਾਨ ਮੰਗ ਕਰ ਰਹੇ ਨੇ ਕਿ MSP ਦੀ ਕਾਨੂੰਨੀ ਗਾਰੰਟੀ ਉਹਨਾਂ ਨੂੰ ਦਿੱਤੀ ਜਾਏ, ਪਰ ਸੁਨੀਲ ਜਾਖੜ ਕਹਿ ਰਹੇ ਨੇ ਕਿ ਨੁਕਸਾਨ ਹੋਏਗਾ। ਇੱਥੇ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਜਲਦ ਹਾਜ਼ਰ ਹੋਵਾਂਗੇ।